ਆਪਣੀ ਇਹ ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਕਿਉਂਕਿ ਰੇਟ ਤੁਹਾਨੂੰ ਅੱਜ ਜਮਾਂ ਘੱਟ ਮਿਲਣਗੇ, ਗੱਡੀ ਸਸਤੀ ਹੈ। ਤੇ ਇੱਕ ਬੁਲਟ ਆਪਾਂ ਲੈ ਕੇ ਪਹੁੰਚੇ ਹਾਂ ਵਧੀਆ ਰੇਟ 'ਚ, ਤੇ ਇੱਕ ਆਪਾਂ kothi ਲੈ ਕੇ ਪਹੁੰਚੇ ਹਾਂ ਅਸੀਂ। kothi ਤੁਸੀਂ ਦੇਖੋਗੇ ਦੇਖਦੇ ਰਹਿ ਜਾਓਗੇ। kothi ਤੇ kothi ਦਾ ਸਮਾਨ ਜਿੰਨਾ ਵਿੱਚ ਹੈਗਾ, kothi ਦਾ ਜਿੰਨਾ ਸਮਾਨ ਹੈ ਬਿਲਕੁਲ ਨਵਾਂ ਹੈ ਜੀ। ਤੇ ਸਾਰਾ ਕੁਝ 15 ਲੱਖ ਦੇ ਵਿੱਚ ਇਹਨਾਂ ਨੇ ਵੇਚਣਾ, kothi ਵੀ ਤੇ ਸਮਾਨ ਵੀ। ਤੇ ਗੱਲ ਕਰਦੇ ਹਾਂ ਆਪਾਂ ਕੱਲੀ ਕੱਲੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ ਇੱਕ ਪਾਸੇ। ਜੇ ਕਿਸੇ ਨੇ ਐਡ ਕਰਵਾਉਣੀ ਹੈ kothi, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਦੀ, ਤਾਂ ਆਪਣੇ ਕੋਲੇ ਭੇਜ ਕੇ ਜੀ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਵੀਡੀਓ ਦੀ ਪਹਿਲੀ ਗੱਡੀ ਜਿਹੜੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਤੁਸੀਂ ਕਾਫੀ ਡਿਮਾਂਡ ਕਰ ਰਹੇ ਸੀਗੇ ਵੱਡੀ ਗੱਡੀ ਵਾਸਤੇ ਤੇ ਰੇਟ ਘੱਟ ਵਾਸਤੇ। ਗੱਡੀ ਲੈ ਕੇ ਪਹੁੰਚੀ ਆਪਾਂ, ਹੋਂਡਾ ਦੀ ਗੱਡੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕੰਡੀਸ਼ਨ ਆਲ ਓਕੇ ਆ, CRV ਗੱਡੀ ਹੈ ਜੀ, ਪੰਜਾਬ ਨੰਬਰ ਹੈ, ਗੱਡੀ ਵੱਡੀ ਆ, ਪੂਰੀ ਵਧੀਆ ਤੇ ਰੇਟ ਵੀ ਬਹੁਤ ਸਹੀ ਇਹਨਾਂ ਨੇ ਲਾ ਕੇ ਭੇਜਿਆ। ਡਿਮਾਂਡ 1,91,000 ਰੁਪਇਆ ਇਹਨਾਂ ਨੇ ਲਾ ਕੇ ਭੇਜੀ ਹੈ। ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਡਲ ਦੀ ਗੱਲ ਕਰੀਏ 5 ਮਾਡਲ ਹੈ, ਪਰ ਕੰਡੀਸ਼ਨ ਆਲ ਓਕੇ ਹੈ ਜੀ। 5 ਮਾਡਲ ਗੱਡੀ ਹੈ ਤੇ ਪਾਸਿੰਗ ਰੀਨਿਊ ਕਰਵਾਈ ਹੋਈ ਆ 2027 ਤੱਕ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਗੱਡੀ ਪੂਰੀ ਵਧੀਆ ਜੀ, ਤੁਸੀਂ ਆਪ ਹੀ ਦੇਖ ਲਓ, ਨਾ ਤਾਂ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਡੈਂਟ, ਨਾ ਕੋਈ ਡੈਮੇਜ। ਗੱਡੀ ਖੜੀ ਹੈ ਜ਼ਿਲ੍ਹਾ ਮਾਨਸਾ, ਬਰੇਟਾ ਇਹਨਾਂ ਦਾ ਏਰੀਆ ਜੀ। ਟਾਇਰਾਂ ਦੀ ਗੱਲ ਕਰੀਏ ਤਾਂ 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜਾਊਗੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕੋਈ ਕਮੀ ਪੇਸ਼ੀ ਹੈ ਨਹੀਂ, ਪੂਰੀ ਵਧੀਆ ਗੱਡੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 98760 57329। ਨੰਬਰ ਸੈਕਿੰਡ ਤੇ ਆਪਣੇ ਕੋਲ ਇੱਕ ਹੋਰ ਗੱਡੀ ਪਹੁੰਚੀ ਹੈ। ਗੱਡੀ ਹੈ ਜੀ ਸਵਿਫਟ ਡਿਜ਼ਾਇਰ, 2013 ਮਾਡਲ ਗੱਡੀ ਹੈ ਜੀ, 12ਵਾਂ ਮਹੀਨਾ ਤੇ ਸਾਰਾ ਕੁਝ ਵਧੀਆ। ਟੋਟਲ ਗੱਡੀ ਦੀ ਕੰਡੀਸ਼ਨ ਆਲ ਓਕੇ ਜੀ। ਡਿਜ਼ਾਇਰ ਗੱਡੀ ਹੈ, ਸਿਲਵਰ ਰੰਗ ਦੇ ਵਿੱਚ ਹੈ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਵਧੀਆ ਗੱਡੀ ਆਪਾਂ ਨੂੰ ਟੋਟਲ ਮਿਲੂਗੀ। ਅੰਦਰ ਵਧੀਆ ਮੈਟ ਰੱਖੇ ਹੋਏ ਨੇ ਤੇ LCD ਵਗੈਰਾ ਵਧੀਆ ਲੱਗੀ ਹੋਈ ਹੈ, ਕੋਈ ਕਮੀ ਪੇਸ਼ੀ ਹੈ ਨਹੀਂ, ਸੋਹਣੀ ਗੱਡੀ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ, ਨੁਕਸ ਕੋਈ ਨਹੀਂ ਹੈਗਾ ਜੀ। ਤੇ 1 ਸਾਲ ਦਾ ਆਪਾਂ ਨੂੰ ਬੀਮਾ ਵੀ ਮਿਲ ਜੂਗਾ। ਤੇ ਏਰੀਆ ਇਹਨਾਂ ਦਾ ਵੀ ਮਾਨਸਾ ਹੀ ਹੈ ਜੀ। ਜਿਹੜੀ ਪਿੱਛੇ ਤੁਸੀਂ ਗੱਡੀ ਦੇਖੀ ਸੀਗੀ ਉਹ ਵੀ ਮਾਨਸਾ ਏਰੀਆ 'ਚ ਖੜੀ ਸੀਗੀ ਤੇ ਆ ਵੀ ਮਾਨਸਾ ਏਰੀਆ 'ਚ ਹੀ ਖੜੀ ਹੈ ਜੀ। ਪਿੰਡ ਇਹਨਾਂ ਦਾ ਜੋਗ ਹੈਗਾ। ਤੇ ਰੇਟ 2,90,000 ਰੁਪਇਆ ਕਿਹਾ, ਮਾੜਾ ਮੋਟਾ ਮੌਕੇ ਤੇ ਘਟ ਜੂਗਾ। ਕੰਡੀਸ਼ਨ ਵਧੀਆ, ਤੁਹਾਡੇ ਸਾਹਮਣੇ ਹੈ ਗੱਡੀ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਜਾਂ ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਮਾਲਕ ਨਾਲ ਕਰੋ। 88729 14591।
ਨੰਬਰ 3 ਤੇ ਆਪਣੇ ਕੋਲ ਇੱਕ ਹੋਰ ਗੱਡੀ ਪਹੁੰਚੀ ਹੈ, ਸਵਿਫਟ, ਚਿੱਟੇ ਰੰਗ ਦੀ ਗੱਡੀ ਹੈ ਜੀ ਆਹ, ਤੇ ਗੱਡੀ ਨੋਨ ਐਕਸੀਡੈਂਟ ਹੈ। ਮਾਡਲ 2015 ਗੱਡੀ ਦਾ ਤੇ ਕੰਡੀਸ਼ਨ ਆਲ ਓਕੇ ਆ, ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਦੇਖਣੇ ਜਾ ਕੇ ਦੇਖ ਸਕਦੇ ਹੋ, ਮਲੇਰਕੋਟਲੇ ਏਰੀਆ 'ਚ ਗੱਡੀ ਖੜੀ ਹੈ। ਤੇ ਟਾਇਰਾਂ ਦੀ ਗੱਲ ਕਰੀਏ ਤਾਂ 65-70 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। ਗੱਡੀ ਦਾ ਨੰਬਰ ਦਿੱਲੀ ਹੈ ਜੀ। ਗੱਡੀ ਖੜੀ ਹੈ ਮਲੇਰਕੋਟਲੇ ਏਰੀਆ 'ਚ, ਗੱਡੀ ਦੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਤੇ ਡਿਮਾਂਡ ਦੀ ਗੱਲ ਕਰੀਏ ਤਾਂ 3.15 ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ, ਬਾਕੀ ਰੇਟ ਹੋ ਜਾਊਗਾ। 3,15,000 ਰੁਪਈਆ ਡਿਮਾਂਡ ਇਹਨਾਂ ਨੇ ਇੱਕ ਵਾਰੀ ਲਾ ਕੇ ਭੇਜੀ ਹੈ, ਮੌਕੇ ਤੇ ਘਾਟਾ ਵਾਧਾ ਕਰ ਲਾਂਗੇ ਮਾਲਕ ਕਹਿੰਦੇ ਆ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਓ, ਕਿਸੇ ਨੇ ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ। ਤੁਹਾਡੇ ਸਾਹਮਣੇ ਜੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 97803 3023, ਜਿਹੜੀ ਵੀ ਗੱਲ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ। ਤੇ ਮਸ਼ੀਨਰੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ। ਅੱਗੇ kothi ਵੀ ਹੈ ਤੇ ਹੋਰ ਵੀ ਗੱਡੀਆਂ ਬੁਲਟ ਪਿਆ ਜੀ। ਤੇ ਗੱਲਬਾਤ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਇੱਕ ਵਾਰੀ ਫਿਰ ਤੋਂ ਤੁਹਾਨੂੰ ਮੈਂ ਕਹਿ ਦਿੰਦਾ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ kothi ਹੈ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਚਾਹੇ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਤੇ ਭੇਜਣਾ ਤੁਸੀਂ ਕੁਝ ਵੀ ਆਪਣੇ WhatsApp number ਤੇ ਭੇਜੋ, ਨੰਬਰ ਆਪਣਾ ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਹੋਊਗਾ। ਬਾਕੀ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ, ਤੇ ਆਪਾਂ ਹਰ ਰੋਜ਼ ਮਸ਼ੀਨਰੀਆਂ ਤੇ kothi ਘਰ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਵਧੀਆ ਲੱਗੀ ਤੁਹਾਨੂੰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ ਜੀ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਬਾਕੀ ਤੁਹਾਡਾ ਆਪਦਾ ਆਪਣਾ ਚੈਨਲ ਹੈ, ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਜੀ। ਤੇ ਹੁਣ ਆਪਾਂ ਮਾਰੂਤੀ 800 ਗੱਡੀ ਦੀ ਗੱਲ ਕਰਾਂਗੇ। 800 ਗੱਡੀ ਆਪਣੇ ਕੋਲੇ ਪਹੁੰਚੀ ਆ, 2000 ਮਾਡਲ ਗੱਡੀ ਆ, 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਸੈਂਟਰ ਲੋਕਿੰਗ ਗੱਡੀ ਹੈ ਜੀ। ਤੇ ਪੰਜਾਬ ਨੰਬਰ ਹੈ, ਏਸੀ ਹੀਟਰ ਵਰਕਿੰਗ 'ਚ ਹੈ ਤੇ ਸਾਰਾ ਕੁਝ ਵਧੀਆ ਜੀ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ। 45,000 ਰੁਪਿਆ ਸਿਰਫ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਇਹਨਾਂ ਨੇ ਐਡ ਆਪਣੇ ਕੋਲੋਂ ਕਰਵਾਈ ਹੈ ਜੀ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਖਰੀਦਣ ਦਾ ਚਾਹਵਾਨ ਹੈ ਤੇ ਜਾ ਕੇ ਦੇਖ ਸਕਦੇ ਹੋ। ਬਾਕੀ ਪੰਜਾਬ ਨੰਬਰ ਹੈ, ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ। ਜਾ ਕੇ ਦੇਖਣੀ ਕਿਸੇ ਨੇ ਜਾ ਕੇ ਦੇਖੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖੋ, ਇਹਨਾਂ ਦਾ ਏਰੀਆ ਤੁਹਾਨੂੰ ਪਤਾ ਲੱਗ ਹੀ ਗਿਆ। ਰੇਟ ਹੋ ਜਾਊਗਾ ਮੌਕੇ ਤੇ, ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਸਕਰੀਨ ਤੇ 98761 03747। ਤੇ ਹੁਣ ਆਪਾਂ ਬੁਲਟ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਬੁਲਟ ਪਹੁੰਚਿਆਗਾ, ਤੇ ਬੁਲਟ 19 ਮਾਡਲ ਹੈ ਜੀ, ਪਿੰਡ ਰਾਏਕੋਟ ਹੈ, 2 ਲੱਖ ਰੁਪਈਆ ਡਿਮਾਂਡ ਹੈ। ਕੰਡੀਸ਼ਨ ਵਧੀਆ ਹੈ, ਕੋਈ ਕਮੀ ਪੇਸ਼ੀ ਹੈ ਨਹੀਂ। ਜਾ ਕੇ ਕਿਸੇ ਨੇ ਦੇਖਣਾ ਬੁਲਟ, ਜਾ ਕੇ ਦੇਖ ਸਕਦੇ ਹੋ। ਕੰਡੀਸ਼ਨ ਆਲ ਓਕੇ ਹੈ, ਬਿਲਕੁਲ ਨਵਾਂ ਹੈ ਜੀ ਤੇ ਮਾਲਕ ਨੇ ਬਹੁਤ ਘੱਟ ਚਲਾਇਆ ਹੋਇਆ ਹੈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਦਿੱਤਾ, ਕਿਸੇ ਨੂੰ ਪਸੰਦ ਆਇਆ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਗੱਲ ਕਰ ਲਿਓ, 98768 91678। ਤੇ ਹੁਣ ਆਪਾਂ kothi ਦੀ ਗੱਲ ਕਰਾਂਗੇ ਜੀ। ਤੁਹਾਨੂੰ ਮੈਂ ਦੱਸ ਦਿੰਦਾ ਵੀ kothi ਜਿਹੜੀ ਹੈਗੀ ਆ 5 ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਜੀ। ਨਵੀਂ kothi ਹੈ ਜੀ, ਸਾਰਾ ਕੁਝ ਪੂਰਾ ਵਧੀਆ ਹੈਗਾ, ਰੰਗ ਬਿਲਕੁਲ ਨਵਾਂ ਹੋਇਆ ਤੇ ਜ਼ਿਆਦਾ ਟਾਈਮ ਨਹੀਂ ਹੋਇਆ ਰੰਗ ਹੋਏ ਨੂੰ, ਹੋਏ ਹੈ ਘੱਟੋ ਘੱਟ 13-14 ਮਹੀਨੇ ਜੀ। ਤੇ 15 ਲੱਖ ਰੁਪਏ ਡਿਮਾਂਡ ਇਹਨਾਂ ਨੇ ਰੱਖੀ ਹੈ। ਜਿੰਨਾ ਸਮਾਨ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ, ਸਾਰਾ ਕੁਝ ਇਹਨਾਂ ਨੇ ਵਿੱਚੇ ਦੇਣਾ, ਜਿਵੇਂ ਪੇਟੀਆਂ ਹੋ ਗਈਆਂ, ਕਣਕ ਵਾਲਾ ਢੋਲ ਹੋ ਗਿਆ, ਇਨਵੇਟਰ, ਸੋਫੇ, ਬੈੱਡ, ਪੱਖੇ, ਏਸੀ ਲੱਗਿਆ ਹੋਇਆ ਤੇ LCD ਲੱਗੀ ਹੋਈ ਹੈ, ਕੂਲਰ ਤੇ ਸਾਰਾ ਕੁਝ ਜੀ, ਐਡਜਸਟ ਫੈਨ ਲੱਗੇ ਹੋਏ ਆ, ਸਾਰਾ ਕੁਝ ਮਤਲਬ ਕਿ ਇਹਨਾਂ ਨੇ ਵਿੱਚ ਦੇਣਾ ਜੀ। ਤੇ ਵਧੀਆ kothi ਬਣੀ ਹੋਈ ਆ ਤੇ ਮਾਲਕ ਕਹਿੰਦੇ ਆ ਜੇ ਕਿਸੇ ਨੇ ਬਿਨਾਂ ਸਮਾਨ ਤੋਂ ਲੈਣੀ ਹੈ ਤਾਂ ਬਿਨਾਂ ਸਮਾਨ ਤੋਂ ਵੀ ਦੇ ਦਾਂਗੇ। ਬਿਨਾਂ ਸਮਾਨ ਤੋਂ ਰੇਟ ਹੈ 13 ਲੱਖ ਰੁਪਈਆ, ਸਾਰਾ ਸਮਾਨ kothi ਸਾਰਾ ਕੁਝ 15 ਲੱਖ ਰੁਪਈਆ ਰੇਟ ਹੈ ਜੀ। ਦੋ ਰੇਟ ਇਹਨਾਂ ਨੇ ਲਾ ਕੇ ਭੇਜੇ ਆ, ਬਿਨਾਂ ਸਮਾਨ ਤੋਂ ਤੇ ਸਮਾਨ ਦੇ ਨਾਲ। ਇਹਨਾਂ ਦਾ ਜਿਹੜਾ ਪਿੰਡ ਹੈ ਬਜ਼ਾਰੀ ਹੈ ਜੀ, ਫਗਵਾੜਾ ਰੋਡ ਤੇ ਪੈ ਜਾਂਦਾ ਤੇ ਡਿਸਟ੍ਰਿਕਟ SBS ਨਗਰ ਲੱਗਦੀ ਹੈ ਜੀ, ਸ਼ਹੀਦ ਭਗਤ ਸਿੰਘ ਨਗਰ। ਤੇ ਵਧੀਆ kothi ਹੈ ਜੀ, ਸੋਹਣੀ kothi ਹੈ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, 8264411538। ਜੇ ਕਿਸੇ ਨੇ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ kothi ਦੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ। ਵਧੀਆ ਸੋਹਣੀ kothi ਹੈ, ਜਾ ਕੇ ਕੋਈ ਦੇਖਣਾ ਚਾਹੁੰਦਾ ਜਾ ਕੇ ਦੇਖ ਵੀ ਸਕਦਾ। ਕੋਈ ਖਰੀਦਣ ਦਾ ਚਾਹਵਾਨ ਹੈ, ਪਹਿਲਾਂ ਫੋਨ ਕਰਨਾ, ਤੁਸੀਂ ਫੋਨ ਕਰ ਲਿਓ, ਜਾ ਕੇ ਦੇਖਣੀ ਜਾ ਕੇ ਦੇਖ ਲਿਓ ਗੱਲਬਾਤ ਕਰਕੇ। ਤੇ ਰੇਟ ਹੈ ਜਿਹੜਾ ਮੌਕੇ ਤੇ ਐਡਜਸਟਮੈਂਟ ਹੋ ਜਾਊਗਾ ਮਾੜਾ ਮੋਟਾ, ਇੱਕ ਵਾਰੀ ਸਿਰਫ ਡਿਮਾਂਡ ਹੈ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਜੀ kothi ਬਾਰੇ ਤੇ ਜਿੰਨੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਸੀਗੇ ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਪਹਿਲੀ ਵਾਰ ਜੇ ਤੁਸੀਂ ਪਹੁੰਚੇ ਹੋ। ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਚੈਨਲ ਕੀਤਾ ਹੋਇਆ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜੋ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਤੁਹਾਡੇ ਕੋਲੇ ਕੁਝ ਵੀ ਹੈ, ਚਾਹੇ kothi, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਛੋਟਾ ਹਾਥੀ, ਕੁਝ ਵੀ ਜੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਕਮੈਂਟ ਕਰਿਓ ਲਾਜ਼ਮੀ।